ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਣੇ ਆ ਧਨੌਲੇ ਵਾਲੇ ਮੇਲੇ ਦੇ ਵਿੱਚੋਂ। ਧਨੌਲੇ ਦੇ ਵਿੱਚ ਜਿਹੜਾ ਮੇਲਾ ਚੱਲਦਾ ਦੋਸਤੋ, ਸਾਰੇ ਹੀ ਜਾਣਦੇ ਹੋ ਵੀ ਉਹ ਦੋ ਇੱਕ ਦੋ ਤੇ ਤਿੰਨ ਦਸੰਬਰ ਦਾ ਸੀ। ਇਸ ਮੇਲੇ ਦੇ ਵਿੱਚ ਅਲੱਗ-ਅਲੱਗ ਕੈਟਾਗਰੀਆਂ 'ਚ ਅਲੱਗ-ਅਲੱਗ ਪਸ਼ੂਆਂ ਨੇ ਪਾਰਟੀਸਪੇਟ ਕੀਤਾ, ਪਰ ਜਿਹੜੀ ਸਭ ਤੋਂ ਸੋਹਣੀ ਜਿਹੜੀ ਆਪਾਂ ਬਿਊਟੀ ਵਾਲੇ ਪੱਖ ਤੋਂ ਜੇ ਮੁਕਾਬਲੇ ਦੀ ਗੱਲ ਕਰਦੇ ਹਾਂ ਤਾਂ ਉਹ ਹੁੰਦਾ ਦੁੱਧ ਦਿੰਦੀਆਂ ਮੱਝਾਂ ਦਾ ਮੁਕਾਬਲਾ। ਤੇ ਉਸ ਮੁਕਾਬਲੇ ਦੇ ਵਿੱਚ ਇਸ ਮੱਝ ਦੇ ਜਿਹੜੇ ਮੱਥੇ ਦੇ ਉੱਤੇ ਫੁੱਲ ਵੱਜੇ, ਦੱਸਦੇ ਆ ਵੀ ਇਹਨੇ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਹਾਸਲ ਕੀਤੀ ਹੈ। ਇਦਾਂ ਦੀਆਂ ਮੱਝਾਂ ਦਿਖਾਉਣ ਦਾ ਮਕਸਦ ਇੱਕ ਇਹ ਵੀ ਰਹਿੰਦਾ ਵੀ ਜਿਹੜਾ ਵੀਰ ਘਰੇ ਬੈਠਾ, ਜਿਹੜਾ ਚਾਹੁੰਦਾ ਹੈ ਵੀ ਮੈਂ ਘਰੇ ਚੰਗੇ ਪਸ਼ੂ ਤਿਆਰ ਕਰਾਂ, ਤਾਂ ਇਦਾਂ ਦੀ ਮੱਝ ਨੂੰ ਦੇਖ ਕੇ ਉਹਨੂੰ ਕਰੈਕਟਰ ਸਮਝ ਆਉਣ ਵੀ ਮੁਰ੍ਹਾ ਨਸਲ ਅਸਲ ਦੇ ਵਿੱਚ ਹੁੰਦੀ ਕਿੱਦਾਂ ਦੀ ਹੈ ਬਿਊਟੀ ਵਾਲੇ ਪੱਖ ਤੋਂ, ਪਲੱਸ ਇਹ ਦੁੱਧ ਦਾ ਵੀ ਸੁਮੇਲ ਆ ਨਾਲ, ਮਤਲਬ ਇਹ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਚੱਲਦੀ ਹੈ। ਡਿਟੇਲ ਸਾਰੀ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਮੱਝ ਤੁਹਾਨੂੰ ਕਿਵੇਂ ਦੀ ਲੱਗੀ, ਖਾਸ ਕਰਕੇ ਇਹਦੀ ਬਾਡੀ ਬਣਤਰ ਪਲੱਸ ਇਹਦੀ ਬਿਊਟੀ। ਆਓ ਮਿਲਦੇ ਹਾਂ ਬਾਈ ਨੂੰ, ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਬਾਈ ਚਰਨੀ, ਊਂ ਤਾਂ ਗੁਰਚਰਨ ਸਿੰਘ ਹੈ, ਊਂ ਚਰਨੀ ਦੇ ਨਾਂ ਨਹੀਂ ਜਾਣਦੇ ਜੀ।
ਚਰਨੀ ਨਥਾਣੇ ਤੋਂ ਹਨਾ?
ਹਾਂਜੀ ਬਾਈ ਜੀ।
ਠੀਕ ਹੈ ਚਰਨੀ ਬਾਈ, ਵੈਸੇ ਤਾਂ ਵੀਡੀਓ ਤੁਹਾਡੇ ਕੋਲੋਂ ਵਿਕਰੀ ਵਾਲੇ ਪਸ਼ੂਆਂ ਦੀਆਂ ਵੀ ਕੁਝ ਬਣਾਈਆਂ ਸੀ।
ਹਾਂਜੀ ਬਾਈ ਜੀ।
ਚੰਗੇ ਪਸ਼ੂਆਂ ਦਾ ਸ਼ੌਂਕ ਰੱਖਦੇ ਹੋ? ਇਸ ਟਾਈਮ ਕਿੰਨੇ ਪਸ਼ੂ ਆ ਘਰ ਦੇ ਵਿੱਚ?
ਆਪਣੇ ਬਾਈ ਅੱਸੀ ਪਚਾਸੀ ਦੇ ਲਾਗੇ ਤੱਕ ਤਿੰਨੇ ਕੱਟੀਆਂ ਝੋਟੀਆਂ।
ਅੱਸੀ ਪਚਾਸੀ ਮੱਝਾਂ ਹੈ।
ਹਾਂਜੀ ਬਾਈ ਜੀ।
ਠੀਕ ਹੈ, ਪੂਰਾ ਵੱਡਾ ਫਾਰਮ ਫਿਰ ਲਾਰਜ ਪੱਧਰ ਤੇ ਹੀ ਬਣਾ ਲਿਆ ਹੁਣ ਨਾ?
ਹਾਂਜੀ ਬਾਈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੌਲੀ ਹੌਲੀ ਚਲੋ ਚੱਲੀ ਜਾਂਦਾ।
ਠੀਕ ਹੈ। ਅੱਛਾ, ਕਿੰਨੇ ਪਸ਼ੂ ਇੱਥੇ ਪਾਰਟੀਸਪੇਟ ਕਰਾ ਰਹੇ ਹੋ?
ਇੱਥੇ ਤਿੰਨ ਕਰਾਏ ਬਾਈ ਜੀ।
ਤਿੰਨ ਲੈ ਕੇ ਆਏ ਹੋ।
ਹਾਂਜੀ।
ਤਿੰਨਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ, ਕਿਹੜੀ ਕਿਹੜੀ ਕੈਟਾਗਰੀ 'ਚ ਹਿੱਸਾ ਲਿਆ?
ਇੱਕ ਤਾਂ ਮਿਲਕ ਬਿਊਟੀ ਚ ਲਿਆ ਬਾਈ ਜੀ।
ਹੂੰ
ਇਹ ਆਪਣੀ ਮਿਲਕ ਬਿਊਟੀ ਚ ਲਿਆ, ਇੱਕ ਨੀਲੀ ਰਾਵੀ ਦਾ ਲਿਆ ਜੀ ਬਾਈ ਉਧਰ।
ਠੀਕ ਹੈ।
ਹਾਂ, ਇੱਕ ਡਰਾਈ ਮੱਝ ਦਾ ਬਾਈ ਜੀ।
ਤੇ ਇੱਕ ਡਰਾਈ ਮੱਝ ਲਿਆਂਦੀ। ਠੀਕ ਹੈ। ਅੱਛਾ, ਆਪਾਂ ਇਹਦੇ ਬਾਰੇ ਹੀ ਜ਼ਿਆਦਾ ਗੱਲ ਕਰਾਂਗੇ। ਇਹਦੇ ਵੈਸੇ ਦੋ ਫੁੱਲ ਵੱਜੇ ਵੇ ਆ, ਇੱਕ ਤਾਂ ਇਸੇ ਮੇਲੇ 'ਚੋਂ ਜਿੱਤ ਗਈ ਇਹ।
ਉਹ ਵੀ। ਹਾਂਜੀ ਹਾਂਜੀ ਬਾਈ ਜੀ।
ਠੀਕ ਹੈ, ਕੀ ਪੋਜੀਸ਼ਨ ਰਹੀ ਬਾਈ ਇੱਥੇ?
ਇਹ ਤੀਜਾ ਨੰਬਰ ਰਿਹਾ ਬਾਈ ਜੀ ਇਹਦਾ।
ਤੀਜਾ ਨੰਬਰ।
ਹਾਂਜੀ।
ਅੱਛਾ, ਕਿੰਨੀਆਂ ਮੱਝਾਂ ਲਗਭਗ ਸੀਗੀਆਂ ਮੁਕਾਬਲੇ 'ਚ?
ਮੱਝਾਂ ਵੀਹ ਪੱਚੀ ਹੋਣੀਆਂ ਲਾਗੇ ਲਾਗੇ ਬਾਈ, ਆਪਾਂ ਗਿਣੀਆਂ ਤਾਂ ਨਹੀਂ ਮੇਰੇ ਹਿਸਾਬ ਨਾਲ ਆਪਾਂ।
ਵੀਹ ਪੱਚੀ। ਇਹ ਤਾਂ ਹਰਿਆਣਾ ਪੰਜਾਬ ਮਿਕਸ ਮੇਲਾ ਸੀ।
ਹਰਿਆਣਾ ਹਾਂਜੀ ਸਾਰਾ ਅਸੀਂ।
ਠੀਕ ਹੈ। ਅੱਛਾ, ਇਹ ਮੱਝ ਦੀ ਜੇ ਡਿਟੇਲ ਆਪਾਂ ਜਾਣੀਏ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਤੀਜਾ ਸੂਆ ਸੂਈ ਹੈ ਬਾਈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਬਾਈ।
ਦੁੱਧ ਵਾਲੇ ਪੱਖ ਤੋਂ ਕਿੰਨੇ ਦੁੱਧ ਤੇ ਚੱਲਦੀ ਹੈ?
ਇਹ ਬਾਈ ਕਿਲੋ ਤੇ ਚੱਲੀ ਜਾਂਦੇ ਬਾਈ, ਕਿਤੇ ਪਾਈਆ ਉਧਰ ਕਿਤੇ ਉਧਰ ਐ ਚੱਲੀ ਜਾਂਦੇ ਆ।
ਬਾਈ ਕਿਲੋ ਦੁੱਧ ਤੇ ਹੈ।
ਹਾਂਜੀ
ਮਤਲਬ ਸਹੀ ਮਾਇਨੇ 'ਚ ਜੇ ਮਿਲਕ ਬਿਊਟੀ ਦੀ ਗੱਲ ਕਰਦੇ ਹਾਂ ਤੇ ਇਸ ਮੱਝ ਦੇ ਨਾਲ ਜੁੜਦਾ ਹੈ ਹਨਾ, ਕਿਉਂਕਿ ਦੁੱਧ ਵੀ ਚੰਗੇ ਤੇ ਚੱਲਦੀ ਹੈ ਤੇ ਬਿਊਟੀ ਹੈਗੀ ਹੈਗੀ ਹੈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਅੱਛਾ ਬਾਈ, ਇਹ ਮਤਲਬ ਘਰੇ ਪੱਕੀਆਂ ਰੱਖੀਆਂ ਹੋਈਆਂ ਮੱਝਾਂ ਦੇ ਵਿੱਚੋਂ ਹੀ ਆ ਫਿਰ ਇਹ ਤਾਂ?
ਹਾਂ ਬਾਈ ਜੀ, ਪਿਛਲੇ ਸਾਲ ਆਪਾਂ ਖਰੀਦੀ ਸੀਗੀ, ਉਹ ਘਰੇ, ਹਾਂ ਘਰੇ ਰੱਖੀ ਵੀ ਹੈ ਪੱਕੀ।
ਪਿਛਲੇ ਸਾਲ ਖਰੀਦ। ਠੀਕ ਹੈ। ਸੋ ਦੋਸਤੋ, ਇਹ ਮੱਝ ਤੁਸੀਂ ਦੇਖੋ, ਇਹਦਾ ਇਹਦਾ ਨਾਮ ਰੱਖਤਾ ਕੋਈ ਕਿ ਨਹੀਂ ਹਜੇ?
ਨਹੀਂ ਬਾਈ, ਹਜੇ ਨਹੀਂ ਰੱਖਿਆ।
ਨਾਮ ਨਹੀਂ ਰੱਖਿਆ।
ਹਾਂਜੀ।
ਅੱਸੀ ਮੱਝਾਂ ਦੋਸਤੋ, ਜਿਨ੍ਹਾਂ ਦੇ ਵਿੱਚੋਂ ਮੇਨ ਬਾਈ ਦਾ ਜਿਹੜਾ ਕਾਰੋਬਾਰ ਉਹ ਦੁੱਧ ਦਾ ਹੈ, ਨਾਮ ਹਜੇ ਤਾਂ ਨਹੀਂ ਰੱਖਿਆ, ਪਰ ਇਦਾਂ ਦੀਆਂ ਮੱਝਾਂ ਦੇਖੋ, ਬਰੀਡਿੰਗ ਵਾਸਤੇ ਇਹਨਾਂ ਮੱਝਾਂ ਨੂੰ ਰੱਖਣ ਦੀ ਲੋੜ ਹੈ।
ਚੱਲ ਪੁੱਤ,
ਤੋਰ ਕੇ ਵੀ ਦਿਖਾਵਾਂਗੇ, ਖੋਲ ਹੀ ਲਓ, ਨਹੀਂ ਤਾਂ ਤੋਰ ਲੈਨੇ ਬਾਈ।
ਖੋਲ ਹੀ ਲੈਣੇ ਬਾਈ।
ਤੁਸੀਂ ਅਡਰ ਦੀ ਬਣਾਵਟ ਦੇਖਿਓ, ਇਹ ਇੱਕ ਹੋਰ ਚੀਜ਼ ਨੋਟ ਕਰਾ ਦਿਆਂ ਵੀ ਇੱਥੇ ਇਸ ਵਾਰ ਰੂਲ ਇਹ ਬਣਾਤਾ ਸੀ ਵੀ ਆਪਾਂ ਪਸ਼ੂਆਂ ਨੂੰ ਦੁੱਧੋਂ ਰੋਕਣਾ ਨਹੀਂ, ਮਤਲਬ ਏਖੜ ਨਹੀਂ ਲਾਉਣਾ। ਜਿਵੇਂ ਪਹਿਲਾਂ ਆਮ ਮੇਲਿਆਂ 'ਚ ਹੁੰਦਾ ਸੀ, ਬਿਊਟੀ ਕੰਪੀਟੀਸ਼ਨ ਹੁੰਦੇ ਸੀ ਤਾਂ ਚਵਾਈ ਰੋਕੀ ਜਾਂਦੀ ਸੀ। ਚਰਨੀ ਬਾਈ, ਮੇਰੇ ਖਿਆਲ 'ਚ ਇਹੀ ਰੂਲ ਸੀ ਨਾ ਇਸ ਵਾਰ?
ਹਾਂਜੀ ਬਾਈ, ਇਹੀ ਸੀ। ਸ਼ਾਮ ਨੂੰ ਕੱਲ ਖਾਲੀ ਹੋਈਆਂ ਸੀ ਬਾਈ ਜੀ ਇਹ ਰਿੰਗ 'ਚ।
ਠੀਕ ਹੈ, ਕੱਲ ਸ਼ਾਮ ਨੂੰ ਖਾਲੀ ਕੀਤੀਆਂ ਗਈਆਂ ਮੱਝਾਂ, ਫਿਰ ਵੀ ਅਡਰ ਤੁਸੀਂ ਦੇਖੋਗੇ ਬਾਈ ਕਿਲੋ ਦੁੱਧ ਦੇ ਹਿਸਾਬ ਤੇ ਬੜਾ ਸੋਹਣਾ ਤਿਆਰ। ਬਿਊਟੀ ਦੇ ਵਿੱਚ ਹਵਾਨੇ ਦੇ ਸਭ ਤੋਂ ਜ਼ਿਆਦਾ ਨੰਬਰ ਹੁੰਦੇ ਆ ਤੇ ਉਹ ਦੱਸਦਾ ਵੀ ਹੈ ਵੀ ਇਹਦਾ ਹਵਾਨਾ ਬਿਊਟੀ ਕੰਪੀਟੀਸ਼ਨ ਵਾਲਾ। ਛੋਟਾ ਸਿੰਗ, ਮੀਡੀਅਮ ਹਾਈਟ ਦੇ ਵਿੱਚ ਬੜੀ ਸੋਹਣੀ ਮੱਝ ਦੋਸਤੋ। ਬਣਾਵਟ ਪੁੜਿਆਂ ਦੀ ਦੇਖੋ, ਪਿਛਲੇ ਥਣਾਂ ਦੇ ਵਿੱਚ ਦੂਰੀ ਦੇਖ ਲਓ ਜੇ ਬਿੱਥੀ ਕਿੰਨੀ ਕੁ ਹੈ। ਅਡਰ ਦੀ ਅਟੈਚਮੈਂਟ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹਦਾ ਹਵਾਨਾ ਵੇਖੋ, ਮੁੱਢ ਦੇ ਵਿੱਚੋਂ ਕਿੱਡਾ ਸੋਹਣਾ ਹਵਾਨਾ ਹੈ। ਇਧਰ ਨੂੰ ਲਿਜਾਵਾਂਗੇ ਬਾਈ।
ਹਾਂਜੀ,
ਸੋ ਇੱਕ ਬਿਊਟੀ ਕੰਪੀਟੀਸ਼ਨ ਜਿੱਤੀ ਹੋਈ ਮੱਝ ਤੁਹਾਨੂੰ ਦਿਖਾ ਰਿਹਾ। ਕੱਲਾ ਕੱਲਾ ਅੰਗ ਦੱਸਦਾ ਦੋਸਤੋ ਮੱਝ ਦਾ ਵੀ ਇਹ ਇੱਕ ਮੁਰ੍ਹਾ ਨਸਲ ਦੇ ਵਿੱਚ ਬਹੁਤ ਸੋਹਣੀ ਮੱਝ ਹੈ। ਪਤਲੀ ਪੂਛ ਤੁਹਾਨੂੰ ਨਜ਼ਰ ਆਊਗੀ, ਬਣਾਵਟ ਇਹਦੀ ਦੇਖੋ ਤੁਸੀਂ ਮੱਝ ਦੀ, ਪੁੜਿਆਂ ਦੀ ਚੌੜਾਈ ਨੋਟ ਕਰ ਲਓ ਜੇ, ਅਗਲੇ ਪੁੜੇ ਪਿਛਲੇ ਜਿਹੜੇ ਹੱਡ ਆ ਉਹਨਾਂ 'ਚ ਦੂਰੀ ਕਿੰਨੀ ਕੁ ਹੈ। ਬਿਲਕੁਲ ਛੋਟਾ ਗੋਲ ਸਿੰਗ। ਚਰਨੀ ਬਾਈ, ਇੱਧਰ ਨੂੰ ਸਾਹਮਣੇ ਤੋਰਿਓ।
ਹਾਂਜੀ ਬਾਈ,
ਚਮੜੀ ਦੇ ਉੱਤੇ ਨਾੜਾਂ ਜੇ ਦੇਖੋ ਤਾਂ ਉਹ ਵੀ ਬੜੀਆਂ ਸੋਹਣੀਆਂ ਨਜ਼ਰ ਆਉਣਗੀਆਂ। ਤੁਸੀਂ ਹਵਾਨਾ ਦੇਖੋ ਮੱਝ ਦਾ।
ਸਤਿ ਸ਼੍ਰੀ ਅਕਾਲ ਬਾਈ। ਠੀਕ ਨੂੰ ਬਹੁਤ ਹੀ।
ਲੈ ਆਓ ਬਾਈ।
ਤੀਜਾ ਬਾਈ ਜੀ, ਰਾਮਪੁਰੇ ਪਹਿਲਾ ਆਇਆ ਦਾ ਗੁਰੂ ਅੰਗਦ ਦੇਵ ਯੂਨੀਵਰਸਿਟੀ
ਅੱਛਾ, ਰਾਮਪੁਰੇ ਬਾਈ ਤਰੀਕ ਨੂੰ ਜਿਹੜਾ ਮੇਲਾ ਹੋਇਆ, ਠੀਕ ਹੈ, ਉਹਦੇ 'ਚ ਪਹਿਲੀ ਪੋਜੀਸ਼ਨ ਦੋਸਤੋ ਇਸ ਮੱਝ ਨੇ ਹਾਸਲ ਕੀਤੀ ਬਾਈ ਚਰਨੀ ਨਥਾਣੇ।
ਮੇਲ। ਹਾਂਜੀ ਬਾਈ ਜੀ, ਉਹ ਹਾਂਜੀ, ਪੰਜਾਬ ਦੇ ਵਿੱਚ ਕੰਪੀਟੀਸ਼ਨ ਚ ਉਹ 'ਚ ਪਹਿਲਾ ਨੰਬਰ ਹੈ ਯੂਨੀਵਰਸਿਟੀ ਦੇ ਜੀ।
ਠੀਕ ਹੈ, ਲੈ ਚੱਲਿਓ ਬਾਈ, ਬੰਨ ਦਿਓ ਜੀ।
ਹਾਂਜੀ,
ਸੋ ਮੈਂ ਤੁਹਾਨੂੰ ਸ਼ੌਂਕੀਆ ਮੱਝ ਦਿਖਾਉਣੀ ਸੀ ਕਿਉਂਕਿ ਘਰ ਬੈਠੇ ਵੀਰਾਂ ਨੂੰ ਇੱਕ ਬਿਊਟੀ ਵਾਲੀ ਮੱਝ ਦਿਖਾ ਰਿਹਾ, ਮਨ ਖੁਸ਼ ਹੋਊਗਾ ਜਿਹੜਾ ਵੀਰ ਪਸ਼ੂ ਪਾਲਣ ਦਾ ਕੰਮ ਕਰਦਾ। ਇਦਾਂ ਦੀਆਂ ਮੱਝਾਂ ਘਰ 'ਚ ਤਿਆਰ ਕਰੋ। ਕਈ ਪਸ਼ੂ ਖਰੀਦਣੇ ਔਖੇ ਹੁੰਦੇ ਆ, ਪਰ ਆਪਦੀਆਂ ਮੱਝਾਂ ਦੇ ਚੰਗੇ ਸੀਮਨ ਲਵਾ ਕੇ ਤੁਸੀਂ ਬੱਚੇ ਲੈ ਸਕਦੇ ਹੋ।
ਆ ਜਾਓ ਰਾਜਵੀਰ, ਆ ਜਾਓ, ਵੀਡੀਓ ਬਣਾ ਲਓ, ਫੋਟੋ ਕਰਾ ਲਓ। ਆ ਜਾਓ ਬੱਬੂ, ਆ ਜਾਓ ਇੱਥੇ ਨਿਕਲ ਜਾਂਦੇ।
ਸੋ ਬਣਾਵਟ ਵਾਰ-ਵਾਰ ਤੁਹਾਡਾ ਦੇਖਣ ਨੂੰ ਜੀ ਕਰੂਗਾ ਇਦਾਂ ਦੀ ਇਹ ਮੱਝ।
ਆ ਜਾਓ, ਨੰਗਲ ਖਿਆਲ ਬਾਈ ਹੈ। ਆ ਗਏ,
ਤੇ ਮੈਂ ਸ਼ੌਂਕੀਆ ਕੁਛ ਕੁ ਪਸ਼ੂਆਂ ਦੀਆਂ ਵੀਡੀਓ ਇੱਥੋਂ ਕਵਰ ਕਰਨੀਆਂ, ਪਰ ਜਿੰਨੀਆਂ ਵੀਡੀਓ ਤੁਹਾਨੂੰ ਦਿਖਾਊਂਗਾ ਤੁਹਾਡਾ ਮਨ ਖੁਸ਼ ਹੋਊਗਾ ਉਹਨਾਂ ਨੂੰ ਦੇਖ ਕੇ। ਇਦਾਂ ਦੀਆਂ ਮੱਝਾਂ ਦੀ ਜਾਂ ਪਸ਼ੂਆਂ ਦੀ ਆਪਾਂ ਵੀਡੀਓ ਕਵਰ ਕਰਨ ਦੀ ਕੋਸ਼ਿਸ਼ ਇਸ ਮੇਲੇ ਦੌਰਾਨ ਕਰਾਂਗੇ।
ਆ ਜਾ ਇੱਧਰ ਆ ਜਾ।
ਸੋ ਫੇਰ ਇੱਕ ਵਾਰ ਬਾਈ ਇਹਦੀ ਪੂਛ ਫੜਿਓ ਮਾੜਾ ਜਿਹਾ। ਤੁਸੀਂ ਥਣਾਂ ਦੇ ਵਿੱਚ ਬਿੱਥੀ, ਹਵਾਨੇ ਦੀ ਅਟੈਚਮੈਂਟ ਨੋਟ ਕਰਿਓ, ਬੜੀ ਸੋਹਣੀ ਹੈ। ਛੱਡ ਦਿਓ ਬਾਈ। ਸੋ ਬਹੁਤ ਸੋਹਣੀ ਇੱਕ ਮੱਝ, ਹਾਲਾਂਕਿ ਇਹਦੇ ਨਾਲ ਇੱਕ ਹੋਰ ਮੱਝ, ਇਹ ਵੀ ਮਿਲਕ ਬਿਊਟੀ ਚੋਂ, ਇਹ ਸੈਕੰਡ ਪੋਜੀਸ਼ਨ ਹੈ, ਪਰ ਇਹਦੀ ਚੁਆਈ ਕਰਤੀ ਕਿਉਂਕਿ ਟਾਈਮ ਹੋ ਗਿਆ ਸੀਗਾ, ਦੁੱਧ ਜਿਹੜਾ ਉਹ ਚੋਣਾ ਪਿਆ, ਉਸ ਕਰਕੇ ਤੁਹਾਨੂੰ ਸਿਰਫ ਇਹ ਵੈਸੇ ਮੱਝ ਦਿਖਾਉਣਾ ਹੈ। ਇਹ ਮੱਝ ਨੇ ਦੂਜੀ ਪੋਜੀਸ਼ਨ ਹਾਸਲ ਕੀਤੀ ਹੈ। ਜੇ ਹਵਾਨੇ 'ਚ ਦੁੱਧ ਉਸੇ ਤਰ੍ਹਾਂ ਹਜੇ ਨਾ ਚੋਈ ਹੁੰਦੀ ਤਾਂ ਇਹਦੀ ਵੀ ਤੁਹਾਨੂੰ ਵੀਡੀਓ ਨਾਲ ਦਿਖਾਉਣੀ ਸੀ। ਇਹਦੀ ਵੀ ਬਿਊਟੀ ਦੇਖ ਲਓ, ਬਰੀਡ ਕਰੈਕਟਰ ਇਹਦੇ ਵੀ ਤੁਸੀਂ ਦੇਖ ਸਕਦੇ ਹੋ। ਦੂਜੀ ਮੱਝ ਹਜੇ ਸਬੱਬ ਬਣ ਗਿਆ ਵੀ ਉਹ ਹਜੇ ਮਿਲਕਿੰਗ ਉਹਦੀ ਹੋਣ ਵਾਲੀ ਹੈ, ਜਿਹੜੀ ਬਾਈ ਚਰਨੀ ਦੀ ਮੱਝ ਹੈ। ਉਹ ਤੁਸੀਂ ਮੱਝ ਦੇਖੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੱਝ ਜਿਹੜੀ ਉਹ ਕਿੱਦਾਂ ਦੀ ਲੱਗੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।